ਇੱਥੇ ਸ਼ਹਿਰ ਦੇ ਵਿੱਚ ਹੈਰੀਟੇਜ ਸਟਰੀਟ ਬਣੂਗੀ। ਅੱਜ ਸ਼ਤਾਬਦੀ ਕਰਕੇ ਥੋੜਾ ਰੁਕਣਾ ਪੈ ਗਿਆ। ਜਦੋਂ ਦੁਬਾਰਾ ਜਲਦੀ ਆਇਓ, ਜਦੋਂ ਦੁਬਾਰਾ ਆਓਗੇ ਤੁਸੀਂ ਕਹੋਗੇ ਇਹ ਸ਼ਹਿਰ ਉਸ ਵੇਲੇ ਵੀ ਆਏ ਸੀ, ਪਰ 6 ਮਹੀਨੇ 8 ਮਹੀਨਿਆਂ 'ਚ ਸ਼ਹਿਰ ਦੀ ਦਿੱਖ ਬਦਲ ਗਈ, ਕਿਉਂਕਿ ਹੁਣ ਪਵਿੱਤਰ ਸ਼ਹਿਰ ਦਾ ਦਰਜਾ ਹੋ ਗਿਆ। ਇਹਨੂੰ ਪਵਿੱਤਰ ਰੱਖਣਾ ਹੁਣ ਸਾਡਾ ਫਰਜ਼ ਹੋ ਗਿਆ ਜੀ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੀ। ਇਹਨੂੰ ਪਵਿੱਤਰ ਰੱਖਣਾ ਵੀ ਹੈ, ਅਮਲੀ ਰੂਪ ਵੀ ਦੇਣਾ ਹੈ, ਕੱਲਾ ਕਾਗਜ਼ਾਂ 'ਚ ਨਹੀਂ ਰੱਖਣਾ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਕਿਹਾ, ਉਹ ਇੱਥੋਂ ਦੇ ਐਮਐਲਏ ਵੀ ਨੇ, ਮੰਤਰੀ ਵੀ ਨੇ, ਜੋ ਇਹ ਸ਼ਹਿਰ ਤਿੰਨੇ ਸ਼ਹਿਰਾਂ ਲਈ ਜੋ ਵਿਦਿਅਕ ਸੰਸਥਾਵਾਂ ਚਾਹੀਦੀਆਂ, ਜੋ ਸੀਵਰੇਜ ਵਾਸਤੇ, ਕੋਈ ਸਰੋਵਰ ਵਾਸਤੇ, ਕੋਈ ਕਿਸੇ ਗੁਰਧਾਮਾਂ ਵਾਸਤੇ, ਜਿੱਥੇ ਜਿੱਥੇ ਗੁਰੂ ਸਾਹਿਬ ਦੇ ਚਰਨ ਹੋਏ ਨੇ ਪਏ ਨੇ, ਮਤਲਬ ਐ ਲੱਗੇ ਵੀ ਹਾਂ ਕੋਈ ਵਿਦੇਸ਼ਾਂ ਤੋਂ ਕੋਈ ਆਵੇ, ਉਹ ਜਾ ਕੇ ਦੱਸੇ ਵੀ ਇੱਕ ਸਿੱਖ ਕੌਮ ਹੈ ਜਿਹੜੀ ਆਪਣੇ ਸ਼ਹਿਰਾਂ ਨੂੰ ਜਾਂ ਜਿੱਥੇ ਉਹਨਾਂ ਦੇ ਗੁਰੂਆਂ ਨੇ ਵਾਸਾ ਕੀਤਾ 29 29 ਸਾਲ, ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਉਹ ਜਾ ਕੇ ਦੇਖ ਕੇ ਆਇਓ। ਬਾਕੀ ਭਾਰਤ ਚਲੋ ਠੀਕ ਹੈ, ਵੱਡਾ ਦੇਸ਼ ਹੈ, ਬਹੁਤ ਵੱਡੀ ਆਬਾਦੀ ਹੈ, ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਠੀਕ ਹੀ ਹੋਣਾ।